ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ। ਵਿੰਧਯ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ।
ਉਹਨਾਂ ਨੂੰ ਅਸੀਂ ਆਜ਼ਾਦੀ ਦਿਹਾੜੇ ਦੀਆਂ ਬਹੁਤ ਸਾਰੀਆਂ ਸ਼ੁਭ ਮਨੋਕਾਮਨਾ ਪੇਸ਼ ਕਰਦੇ ਹਾਂ ਔਰ ਵਧਾਈਆਂ ਦਿੰਦੇ ਹਾਂ।
Find me if you try, baby, I try.
If you try.
ਜਿਹੜਾ ਮਨਾਇਆ ਜਾ ਰਿਹਾ, ਮੈਂ ਅੱਜ ਸਮੂਹ ਦੇਸ਼ ਵਾਸੀਆਂ ਨੂੰ ਤੇ ਸਮੂਹ ਸਮਾਜ ਦੇ ਵੱਖ-ਵੱਖ ਸੰਸਥਾ ਦੇ ਲੋਕਾਂ ਨੂੰ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਮੁਬਾਰਕਾਂ ਪੇਸ਼ ਕਰਦਾ। ਸਾਡਾ ਦੇਸ਼ ਇੱਕ ਬਹੁਤ ਵੱਡਾ ਇਤਿਹਾਸ ਆ, ਇੱਕ ਕੁਰਬਾਨੀਆਂ ਨਾਲ ਭਰਿਆ ਹੋਇਆ ਤੇ ਅੱਜ ਜਿਹੜੇ ਸਾਡੇ ਯੋਧਿਆਂ ਨੇ ਸਾਨੂੰ ਲੜਾਈ ਲੜ ਕੇ ਸਾਨੂੰ ਆਜ਼ਾਦ ਮੁਲਕ ਦਿੱਤਾ ਤੇ ਅੱਜ ਅਸੀਂ ਲੋਕ ਸਾਰੇ ਉਹਨਾਂ ਦੀਆਂ ਕੁਰਬਾਨੀਆਂ ਦਾ ਸਦਕਾ ਆਨੰਦ ਮਾਣ ਰਹੇ ਹਾਂ ਤੇ ਮੈਂ ਉਹਨਾਂ ਨੂੰ ਸਲੂਟ ਕਰਦਾ ਤੇ ਅੱਜ ਮੈਂ ਲੰਬੜਦਾਰ ਯੂਨੀਅਨ ਦਾ ਸਾਰੀ ਦਾ ਧੰਨਵਾਦ ਵੀ ਕਰਦਾ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਵੀ ਇਸੇ ਤਰ੍ਹਾਂ ਹੀ ਪ੍ਰਮਾਤਮਾ ਸਾਨੂੰ ਚੜ੍ਹਦੀ ਕਲਾ ਬਖਸ਼ੇ, ਅਸੀਂ ਇੱਦਾਂ ਦਿਹਾੜੇ ਮਨਾਉਂਦੇ ਰਹੀਏ, ਅਸੀਂ ਆਪਣੇ ਸ਼ਹੀਦਾਂ ਨੂੰ, ਆਪਣੇ ਪੁਰਖਿਆਂ ਨੂੰ ਯਾਦ ਕਰਦੇ ਰਹੀਏ, ਦੇਸ਼ ਨੂੰ ਹਰਿਆ ਭਰਿਆ ਵੇਖਦੇ ਰਹੀਏ। ਬਹੁਤ ਬਹੁਤ ਧੰਨਵਾਦ।
ਦੇਸ਼ ਦੇ 79ਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਲੰਬੜਦਾਰ ਯੂਨੀਅਨ ਨੂਰਮਹਿਲ ਨੇ ਵਿੱਚ ਜੋ ਅਸ਼ੋਕ ਸੰਧੂ ਜੀ ਨੇ ਸਾਰੇ ਪੰਜਾਬ ਦੀ ਜਥੇਬੰਦੀ ਨੂੰ ਇਕੱਠੇ ਕਰਕੇ ਦੇਸ਼ ਦੇ ਇਸ ਆਜ਼ਾਦੀ ਦੇ ਦਿਵਸ ਨੂੰ ਮਨਾਇਆ ਹੈ। ਮੈਂ ਉਹਨਾਂ ਨੂੰ ਔਰ ਉਹਨਾਂ ਦੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ। ਮੈਂ ਨਕੋਦਰ ਹਲਕੇ ਦੇ ਸਾਰੇ ਪੰਜਾਬ ਵਾਸੀਆਂ ਨੂੰ ਔਰ ਸਮੂਹ ਦੇਸ਼ ਵਾਸੀਆਂ ਨੂੰ ਔਰ ਦੁਨੀਆ ਦੇ ਵਿੱਚ ਵਸਦੇ ਹੋਏ ਭਾਰਤ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਸਾਥੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਔਰ ਉਹਨਾਂ ਸ਼ਹੀਦਾਂ ਨੂੰ ਅੱਜ ਅਸੀਂ ਯਾਦ ਕਰਦੇ ਹਾਂ, ਉਹਨਾਂ ਮਹਾਨ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਅੱਜ ਸਾਨੂੰ ਦੇਸ਼ ਦੇ ਵਿੱਚ ਇੱਕ ਆਜ਼ਾਦੀ ਦੀ ਹਵਾ ਔਰ ਇੱਕ ਸੁਨਹਿਰੀ ਦੇਸ਼ ਦਾ ਜੋ ਨਿਰਮਾਣ ਕੀਤਾ, ਉਹਦੇ ਵਿੱਚ ਰਹਿਣ ਦਾ ਮੌਕਾ ਦਿੱਤਾ, ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਜੈ ਹਿੰਦ, ਜੈ ਭਾਰਤ। ਅੱਛਾ ਜੀ।